ਸਸਿਕਾ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਪੋ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਰਾਜਨ ਰੰਧਾਵਾਣੀ ਗਰਦਾਸਪੁਰ ਤੋਂ ਤਾਂ ਅਦਾ ਦੇ ਕਿ ਜਿਹੜਾ ਗਰਦਾਸਪੁਰ ਅੰਦਰ ਪਿਛਲੇ ਦਿਨੀ ਹਾਰਦ ਨੇ ਕਾਫੀ ਤਬਾਹੀ ਮਚਾਈ ਹੈ ਹਰ ਪੀੜਤਾ ਦੀ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ ਇਸੇ ਤਰ੍ਹਾਂ ਹੀ ਅੱਜ ਦਿਨਾਂ ਨਗਰ ਦੇ ਪਿੰਡ ਝਪਕੜਾ ਵਿਖੇ ਪੰਜਾਬੀ ਕਾਇਕ ਜਸਬੀਰ ਸਿੰਘ ਪਹੁੰਚੇ ਜਿੰਨਾ ਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਰਾਹਤ ਸਮਗਰੀ ਦਿੱਤੀ ਗਈ ਇਸ ਮੌਕੇ ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਮੈਡੀਕਲ ਕੈਂਪ ਵੀ ਲਗਵਾਇਆ ਗਿਆ ਜਿਸ ਵਿੱਚ ਦਿੱਲੀ ਤੋਂ ਏਮਸ ਦੀਆਂ ਟੀਮਾਂ ਪਹੁੰਚੀਆਂ ਇਸ ਮੌਕੇ ਗੱਲਬਾਤ ਦੌਰਾਨ ਜਸਬੀਰ ਜਸੀ ਨੇ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਉਹਨਾਂ ਕਿਹਾ ਕਿ ਪੰਜਾਬੀ ਕਦੀ ਵੀ ਦੱਬਣ ਵਾਲੇ ਨਹੀਂ ਹਨ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ ਇਸ ਮੌਕੇ ਉਹਨਾਂ ਨੇ ਜਿਹੜੇ ਕਲਾਕਾਰ ਬੌਂਸਰ ਲੈ ਕੇ ਆ ਰਹੇ ਹਨ ਉਹਨਾਂ ਤੇ ਵੀ ਸਵਾਲ ਉਠਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਅਗਰ ਸੇਵਾ ਹੀ ਕਰਨੀ ਹੈ ਤਾਂ ਬੌਂਸਰਾਂ ਦੀ ਕੀ ਜ਼ਰੂਰਤ ਹੈ ਬੌਂਸਰਾਂ ਨੂੰ ਕਿਉਂ ਲੈ ਕੇ ਆਉਣਾ ਹੈ ਉਹਨਾਂ ਨੇ ਮਨਕੀਰਤ ਔਲਖ ਤੇ ਉਹਨਾਂ ਨੂੰ ਟਰੈਕਟਰ ਵੰਡਨ ਤੇ ਬੋਲਦਿਆਂ ਕਿਹਾ ਕਿ ਲੋਡਵੰਦਾ ਨੂੰ ਹੀ ਟਰੈਕਟਰ ਦੇਣੇ ਚਾਹੀਦੇ ਹਨ ਨਾ ਕਿ ਹਰ ਇੱਕ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਹੀ ਟਰੈਕਟਰ ਦੇਣੇ ਚਾਹੀਦੇ ਆ ਵੈਸੇ ਵੀ ਤੁਹਾਨੂੰ ਦੱਸ ਦਈਏ ਕਿ ਹੁਣ ਮੇਲਾ ਜਿਹੜਾ ਆ ਜ਼ਰੂਰਤ ਤੋਂ ਵੱਧ ਲੋਕ ਲੁੱਟਣ ਦੇ ਨੇ ਤੇ ਬਹੁਤ ਜ਼ਿਆਦਾ ਜਿਹੜਾ ਲੋਕਾਂ ਨੇ ਘਰਾਂ ਦੇ ਵਿੱਚ ਰਾਸ਼ਨ ਵਗੈਰਾ ਇਕੱਠਾ ਕਰ ਲਿਆ ਆ ਤਾਂ ਹੁਣ ਦੂਸਰੀਆਂ ਜ਼ਰੂਰਤਾਂ ਦੀ ਜ਼ਰੂਰਤ ਹੈ ਰਾਸ਼ਨ ਵੰਡਣ ਦੀ ਨਹੀਂ ਰਾਸ਼ਨ ਵੰਡਣ ਵਾਲੇ ਸੰਸਥਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਰਾਸ਼ਨ ਵੰਡਣ ਦੇ ਬਜਾਏ ਹੁਣ ਮੈਡੀਕਲ ਕਿੱਟਾਂ ਜਾਂ ਮੈਡੀਕਲ ਕੈਂਪਾਂ ਦੇ ਵੱਲ ਨੂੰ ਮੁਖ ਕਰਨ ਨਾਲ ਦੀ ਨਾਲ ਦੂਸਰੇ ਪਾਸੇ ਜਿੰਨਾ ਲੋਕਾਂ ਦੇ ਘਰਾਂ ਦੀ ਬਰਬਾਦੀ ਹੋਈ ਹੈ ਸਾਜਰ ਸਮਾਨ ਟੁੱਟਿਆ ਹੈ ਜਾਂ ਘਰ ਟਹਿ ਗਏ ਹਨ ਉਹਨਾਂ ਦੇ ਘਰਾਂ 'ਚ ਜਾ ਕੇ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਬਣੇ ਰਹੋ ਇਸੇ ਤਰ੍ਹਾਂ ਡੀਪੀਸੀ ਪੰਜਾਬੀ ਤੇ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਹੀ ਆਰਾਮ ਦੇ ਨਾਲ ਵਾਜਿਕਨ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ ਚ ਕੱਲ ਸਿ ਜਾ ਕੇ ਆਇਆ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਏ ਆ ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਹੈ ਪ੍ਰੋਬਲਮਾਂ ਤੇ ਬਿਮਾਰੀਆਂ ਦਾ ਖਤਰਾ ਅੱਗੇ ਡੰਗਰ ਮਰ ਗਏ ਹੈ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਦੀ ਕਲੀਨਿੰਗ ਹੋਣੀ ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਦੂਜੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਤੇ ਉਹ ਇਹਨਾਂ ਚੀਜ਼ਾਂ ਦਾ ਵੇਸਟ ਜੁਣੀ ਹੈ ਭਾਜੀ ਇਹ এনਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ ਐਨਵਾਇਰਨਮੈਂਟ ਦਾ ਵੀ ਖਤਰਾ ਹੈ ਨਾ ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਕੱਡਾਂ ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇ ਕੰਮਾਂ ਚੀਜ਼ ਦਾ ਪਲਾਨਿੰਗ ਕਰਨੀ ਚਾਹੀਦੀ ਆ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ ਇਸੇ ਕਾਰਨ ਨੇ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੈਨੂੰ ਪਲਾਨਿੰਗ ਦੇਣਾ ਹਕੀਕਤ ਅਜਾ ٹیمਸ ਦੀ ਟੀਮ ਕਰਾ ਲਾ ਕੈਂਪ ਗਾਲ ਆ ਜੀ ਇਹ ਐਮਸੀ ਦੀ ਟੀਮ ਜਿਹੜੇ ਡਾਕਟਰ ਮੰਲੀ ਨੇ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾਜੀ ਜਾਣਾ ਸਾਨੂੰ ਮੈਨੇਜ ਕਰਕੇ ਦੋ ਅਸੀਂ ਡੀਸੀ ਮੈ ਡੀਸੀ ਅਮਰ ਸ਼ਰਮਾ ਨਾਲ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਾਰਾ ਸਹਿਯੋਗ ਦਿੱਤਾ ਜਿਸ ਨਾਲ ਅੱਜ ਵੀ ਮੈਂ ਕੋਸ਼ਿਸ਼ ਕਰਾ ਜੀ ਬੇ ਤੇ ਅੱਜ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ਏਡੀਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਗ आओ ਤੇ ਮੈਂ ਚਾਹੁੰਦਾ ਵੀ ਸੀ ਵੀ ਐਮਜ਼ ਆਪਣੇ ਗੁਰਦਾਸਪੁਰ ਗੁਰਦਾਸਪੁਰ ਚ ਵੀ ਆਏ ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਫਲ ਵੀ ਕਰੇ ਤੇ ਦੇਖੇ ਵੀ ਅੱਗੇ ਕਿੰਨੀਆਂ ਕਿਹੜੀਆਂ ਸਮੱਸਿਆਵਾਂ ਹਨ ਕਿਹ ਕਲਾਕਾਰ ਮਦਦ ਚਾਹੇ ਨੇ ਲੋਕ ਖੁੱਲ ਕੇ ਮਦਦ ਕਰਦੇ ਪੈਣ ਸਰ ਬਹੁਤ سارے ਕਲਾਕਾਰ ਸਾਰੇ ਕਲਾਕਾਰੀ ਲੱਗੇ ਹੋਏ ਆ ਦੇਖੋ ਦਰਦ ਤੇ ਸਾਰਿਆਂ ਨੂੰ ਹੀ ਹੈ ਇਕੱਲੇ ਕਲਾਕਾਰ ਨਹੀਂ ਆਏ ਆਮ ਲੋਕ ਜਿੱਦਾਂ ਲੱਗੇ ਹੋਏ ਹਨ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾ ਵਾਂਗ ਦੇਖ ਦੇ ਨਹੀਂ ਆ ਕਿ ਇੱਥੇ ਅਸੀਂ ਡੁੱਬ ਜਾਾਂਗੇ ਇੱਥੇ ਮਰ ਜਾਾਂਗੇ ਟਿਕ ਡਿੱਗ ਜੇਗੀ ਹਨਾ ਕੰਦ ਡਿੱਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਨੇਤਾ ਵੀ ਡਿਸਟਰਬ ਕਰ ਰਹੇ ਜਿਹੜੇ 10 10 12 12 6 6 99 ਲੈ ਕੇ ਬੋਸ ਸਵਿਚ ਬੋਸ ਸਵਿਚ ਬਹਿ ਜਾਂਦੇ ਆ ਤੇ ਸਾਡੀਆਂ ਬੋਸ ਸਟੱਕ ਹੋ ਜਾਂਦੀਆਂ ਜਿਹੜੀਆਂ ਜਿੱਥੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਮਤਲਬ ਕੱਲੇ ہاں ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਪਰ ਕਈ ਕਈ ਚੁੱਪ ਚਪੀ ਤੇ ਵੀ ਕੰਮ ਕਰ ਰਹੇ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਉਣਾ ਜਾਂਦਾ ਔਰ ਰੋਜ਼ ਫੋਨ ਕਰਦਾ ਕਪਿਲ ਸ਼ਰਮਾ ਰੋਜ਼ ਫੋਨ ਕਰਦਾ ਭਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਕੱਲ ਮਨਕੀਰ ਦਾ ਟਰੈਕਟਰ ਲੈ ਗਿਆ ਜੀ ਕਹਿੰਦਾ ਮੈਂ 250 ਟਰੈਕਟਰ ਦਵਾਵਾਂਗਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਣਾ ਦਾ ਪੋਸ਼ਨਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ 200 200 ਡਾਇਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋੜਵੰਦ ਹਨ ਨਾ ਫੇਰੋ ਛੋਟਾ ਭਰਾ ਹੈ ਉਹਨਾਂ ਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਉਹ ਖੱਬੇ ਹੱਥ ਨੂੰ ਫੱਦਿਆਤ ਦੇ ਇਹ ਖੱਬੇ ਨੂੰ ਵੀ ਨਾ ਪਤਾ ਲੱਗੇ ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਵੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਬੰਦੇ ਫਿਰ ਹੁਣ ਦੱਸ ਦੇਣਾ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਤੋਂ ਕੱਢਿਆ ਤੇ ਮੈਂ ਤੇ ਮਰ ਜੂਗਾ ਇਸ ਗੱਲ ਦੇ ਉੱਤੋਂ ਹੈਨਾ ਬਹੁਤ ਥੋੜਾ ਸਾਥ ਦੇ ਰਹੇ ਕਈ ਬੰਦੇ ਸੌਰੀ ਕਈ ਬੰਦੇ ਉਹਨਾਂ ਦਿੱਲੀ ਤੋਂ ਆਏ ਸਟੀਮਾਂ ਜਿਹੜੀਆਂ ਭਾਈਸਾਬ ਦਿੱਲੀ ਤੋਂ ਆਏ ਨੇ ਹੈਨਾ ਜੀ ਤੇ ਦਿੱਲੀ ਤੋਂ ਲੋਕੀਂ ਅੱਜ ਮੁਜ਼ਫਰਨਗਲ ਤੋਂ ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿਤੋਂ-ਕਿਤੋਂ ਪਿੰਡਾਂ ਚ ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ ਤੇ ਇਸੇ ਕਰਕੇ ਫੀਲਡ 'ਚ ਨਹੀਂ ਆਂਦਾ ਵੀ ਹੁਣ ਦੇਖੋ 10-15 ਮਿੰਟ ਤੋ ਮੇਰਾ ਡਿਸਕਨੈਕਟ ਹੋ ਜਾਂਦਾ ਹੈ ਮੇਰੇ ਨਾਲ ਤੇ ਐਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀਂ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਐਦਾਂ ਨਹੀਂ ਹੈ ਕਿ ਕੱਲੇ ਪੰਜਾਬੀ ਪਹਿਲਾਂ ਆਪਨ ਲੱਦੇ ਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਨਾ ਮੰਗਦੇ ਨਹੀਂ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਟ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਐਨਾਨਸ ਕੀਤਾ ਸੀ ਕਿ ਬੋਟ ਦੇ ਲੰਗਰ ਲਾਤੇ ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ ਚਾਰੇ ਦੇ ਤੇ ਹੁਣ ਚਾਰੇ ਨਹੀਂ ਸਾਡੇ ਕੋ ਸਾਂਭੇ ਜਾ ਰਹੇ ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋ ਸਾਂਭੀ ਜਾ ਰਹੀ ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰ ਰਹੇ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਆ ਸਾਡੇ ਟੈਂਟ ਪਏ ਇੱਥੇ ਗੁਰਦਾਸਪੁਰ ਤੇ ਉਹ ਕਹਿੰਦੇ ਕਿ ਇੱਥੋਂ ਉਹ ਕਸ਼ਮੀਰ ਵਾਲਿਆਂ ਦੇ ਵਿੱਚ ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਟੈਂਟ ਤਰਪਾਲਾਂ ਸਾਰਾ ਕੁਝ ਉਹ ਕਹਿੰਦੇ ਜੀ ਲਗਾ ਦਿਓ ਕਿੰਨੇ ਟੈਂਟ ਲਗਾਣੇ ਹੈ ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਜਾਣ ਹਨਾ ਬਹੁਤ ਡਿਫਰੈਂਟ ਡਿਫਰੈਂਟ ਮਤਲਬ ਤੁਸੀਂ ਸੋਚ ਨਹੀਂ ਸਕਦੇ ਮੈਂ ਰੋਜ਼ 5-6 ਵਾਰ ਰੋਣਾ ਹੈ ਇਸ ਕਰਕੇ ਮੈਨੂੰ ਮੈਗਨਿਫੀਕੈਂਲ ਹੋ ਜਾਣਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ ਅਸੀਂ ਤਾਂ ਕਦੀ ਸੋਚਦਾ ਹੀ ਨਹੀਂ ਯਾਰ ਚੰਗਾ ਹੈਨਾ ਲੋਕ ਛੋਟੀ ਜੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਆ ਹੈਨਾ 300 400 500 5 ਕਰੋੜ ਵੀ ਆਫਰ ਕਰ ਰਹੇ ਤੇ ਉਹ ਇਹ ਪਲਗ ਪਲ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਥੈਂਕ ਯੂ